ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਮੇਰੇ ਚੈਨਲ 'ਤੇ। ਉਮੀਦ ਕਰਦੇ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਤੰਦਰੁਸਤ ਹੋਵੋਗੇ, ਖੁਸ਼ਹਾਲ ਹੋਵੋਗੇ। ਮੈਂ ਵੀ ਬਿਲਕੁਲ ਠੀਕ ਹਾਂ। ਟਾਈਮ ਸੀ ਇੱਥੇ ਲਗਭਗ, ਟਾਈਮ ਕਾਫੀ ਜ਼ਿਆਦਾ ਲੇਟ ਸੀ, 11 ਕੁ ਵਜੇ ਦਾ ਟਾਈਮ ਹੋਊਗਾ, 10:30 11 ਵਜੇ ਦਾ ਟਾਈਮ ਹੋਊਗਾ। ਸਾਰੇ ਅੰਦਰਲੇ ਕੰਮ ਖਤਮ ਕਰਨ ਤੋਂ ਬਾਅਦ ਮੈਂ ਸੋਚਿਆ ਚਲੋ ਕੱਪੜੇ ਮਸ਼ੀਨ 'ਚ ਪਾ ਦਾਂ। ਅੱਜ ਮੇਰਾ ਸਵੇਰੇ ਸਿਰ ਬਹੁਤ ਜ਼ਿਆਦਾ ਦਰਦ ਕਰ ਰਿਹਾ ਸੀ, ਮਾਈਗ੍ਰੇਨ ਹੋ ਰਿਹਾ ਸੀਗਾ। ਮੈਂ ਦਵਾਈ ਲੈ ਕੇ ਪਹਿਲਾਂ ਤਾਂ ਮੈਂ ਲੇਟੀ ਰਹੀ, ਹੌਲੀ ਹੌਲੀ ਕੁਛ ਕੰਮ ਕਰਿਆ ਅੰਦਰਲੇ। ਫਿਰ ਮੈਂ ਸੋਚਿਆ ਚਲੋ ਕੱਪੜੇ ਮੈਂ ਫੁੱਲੀ ਮਸ਼ੀਨ 'ਚ ਪਾ ਹੀ ਦਿੰਦੀ ਹਾਂ, ਵੀ ਇੱਕ ਲੋਡ ਹੈਗਾ ਸੀ, ਇੰਨਾ ਕੁ ਹੈਗੇ ਸੀ ਕੱਪੜੇ ਕਿ ਫੁੱਲੀ ਮਸ਼ੀਨ 'ਚ ਆਪਾਂ ਪਾ ਸਕਦੇ ਸੀਗੇ। ਅਤੇ ਮੈਂ ਕਿਹਾ ਜੇ ਮੈਂ ਨਾ ਧੋਤੇ ਅੱਜ, ਕੱਲ੍ਹ ਨੂੰ ਫਿਰ ਬਹੁਤ ਜ਼ਿਆਦਾ ਹੋ ਜਾਣੇ ਨੇ। ਮੌਸਮ ਵੀ ਠੀਕ ਸੀ, ਧੁੱਪ ਬਹੁਤ ਤੇਜ਼ ਨਹੀਂ ਸੀ, ਬੱਦਲਵਾਈ ਜਿਹੀ ਸੀ। ਮੈਂ ਕਿਹਾ ਚਲੋ ਕੱਪੜੇ ਧੋ ਕੇ ਮੈਂ ਵੀ ਪਾ ਹੀ ਦਊਂਗੀ ਸੁੱਕਣੇ, ਹੁਣ ਧੋ ਹੀ ਲੈਂਦੇ ਹਾਂ। ਫਿਰ ਮੈਂ ਮਸ਼ੀਨ 'ਚ ਪਾ ਕੇ ਕੱਪੜੇ ਵੀ ਚਲੋ ਅੰਦਰ ਹੋਰ ਕੰਮ ਕਰ ਲੂੰਗੀ। ਅਤੇ ਮਸ਼ੀਨ 'ਚ ਫੁੱਲੀ 'ਚ ਹੀ ਪਾ ਰਹੀ ਹਾਂ ਕੱਪੜੇ। ਇੰਨੇ ਕੁ ਕੱਪੜੇ ਹੈਗੇ ਸੀ, ਇੱਕ ਵਾਰੀ 'ਚ ਇਹ ਪੈ ਜਾਣ। ਫਿਰ ਮੈਂ ਕਿਹਾ ਚਲੋ ਸ਼ਾਮ ਨੂੰ, ਪਹਿਲਾਂ ਮੇਰੀ ਸਲਾਹ ਸੀ ਵੀ ਮੈਂ ਸ਼ਾਮ ਨੂੰ ਧੋ ਲਾਂ, ਵੀ ਮੈਂ ਟਾਈਮਰ ਲਾ ਕੇ ਰੱਖ ਦਿੰਦੀ ਹਾਂ ਵੀ ਜਿਹੜੇ 3, 3:30 ਵਜੇ ਤੱਕ ਧੋਤੇ ਜਾਣ। ਫਿਰ ਮੈਂ ਦੇਖਿਆ ਬਾਹਰ ਮੌਸਮ ਨਾ ਬੱਦਲਵਾਈ ਸੀ। ਮੈਂ ਕਿਹਾ ਠੀਕ ਆ ਮੌਸਮ, ਚੱਲ ਇੰਨੀ ਗਰਮੀ ਨਹੀਂ, ਸ਼ਾਮ ਨੂੰ ਵੀ ਧੋਣੇ ਨੇ, ਹੁਣ ਜਿਹੜਾ ਕੰਮ ਖਤਮ ਹੋ ਜੇ ਵਧੀਆ, ਚੱਲ ਹੁਣੀ ਪਾ ਦਿੰਦੀ ਹਾਂ। ਫਿਰ ਮੈਂ ਹੁਣੀ ਪਾ ਕੇ ਮਸ਼ੀਨ 'ਚ ਕੱਪੜੇ, ਮਸ਼ੀਨ we on ਕਰਤੀ ਸੀ ਅਤੇ ਫਿਰ ਮੈਂ ਜਾ ਕੇ ਅੰਦਰਲੇ ਅੰਦਰ ਕੰਮ ਕਰਦੀ ਸੀ। ਬਸ ਸਵੇਰੇ ਸਿਰ ਦੁਖਣ ਲੱਗ ਗਿਆ ਮੇਰਾ, ਜੋ ਕੁਝ ਦੁਖਣ ਲੱਗ ਜਾਂਦਾ ਨਾ ਫਿਰ ਆਪਣਾ ਸਾਰਾ ਹੀ ਰੂਟੀਨ ਹਿੱਲ ਜਾਂਦਾ। ਫਿਰ ਸਿਰ ਦੁਖਦੇ 'ਚ ਕੋਈ ਕੰਮ ਨਹੀਂ ਹੁੰਦਾ ਕੋਈ ਵੀ। ਅਤੇ ਸਿਰ ਠੀਕ ਹੋਇਆ, ਫਿਰ ਮੈਂ ਉੱਠੀ, ਫਿਰ ਮੈਂ ਕੰਮ 'ਤੇ ਲੱਗੀ ਅਤੇ ਮਸ਼ੀਨ ਵੀ ਮੈਂ ਔਨ ਕਰ ਹੀ ਦਿੱਤੀ। ਮੈਂ ਕਿਹਾ ਚਲੋ ਹੁਣ ਘੰਟਾ ਡੇਢ ਘੰਟਾ ਇਹ ਸਰਕਲ ਲੈਂਦਾ ਕੱਪੜਿਆਂ ਦਾ, ਡੇਢ ਘੰਟਾ ਆਰਾਮ ਨਾਲ ਲੱਗ ਜੂ ਕੱਪੜਿਆਂ ਨੂੰ। ਇੰਨੇ ਮੈਂ ਡੇਢ ਘੰਟੇ 'ਚ ਮੈਂ ਕਿਹਾ ਚਲੋ ਹੋਰ ਕੰਮ ਕਰ ਲੂੰਗੀ। ਅਤੇ ਮਸ਼ੀਨ 'ਚ ਕੱਪੜੇ ਪਾਉਣ ਤੋਂ ਬਾਅਦ ਮੈਂ ਨਾ ਕਿਚਨ ਵਾਲਾ ਜਿਹੜਾ ਆਪਣਾ ਕੱਪੜਾ ਹੁੰਦਾ, ਕਿਚਨ ਦੀ ਸਫਾਈ ਕਰਨ ਵਾਲਾ ਸਲੈਬ, ਕਿਚਨ ਦੀ ਸਲੈਬ ਸਾਫ਼ ਕਰਨ ਵਾਸਤੇ, ਗੈਸ ਸਾਫ਼ ਕਰਦੇ ਆਪਾਂ, ਉਹ ਧੋ ਰਹੀ ਸੀ। ਇਹ ਮੈਂ ਇੱਧਰ ਆ ਕੇ ਧੋਂਦੀ ਹੁੰਦੀ ਹਾਂ ਟੱਬ ਵਿੱਚ ਸਰਫ ਪਾ ਕੇ, ਉੱਪਰ ਨਾ ਕੱਪੜੇ ਧੋਣ ਵਾਲੇ ਬਰੱਸ਼ ਨਾਲ ਰਗੜ ਦਿੰਦੀ ਹੁੰਦੀ ਹਾਂ ਅਤੇ ਸਾਰੀ ਗੰਦਗੀ ਕੱਪੜੇ ਦੀ ਬਾਹਰ ਆ ਜਾਂਦੀ ਹੁੰਦੀ ਆ। ਜੇ ਆਪਾਂ ਊਂ ਪਾਣੀ 'ਚ ਭਿਉਂ ਕੇ ਥਾਪੇ ਨਾਲ ਕੁੱਟੀਏ, ਉਹ ਚਿਪ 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 ਜਿਹਾ ਕਰੀ ਜਾਂਦਾ, 2-3 ਵਾਰ ਕੁੱਟਣਾ ਪੈਂਦਾ ਫਿਰ ਸਫਾਈ ਹੁੰਦੀ ਆ। ਬਰੱਸ਼ ਨਾਲ ਕੱਪੜਾ ਫਟਦਾ ਜਲਦੀ ਜ਼ਰੂਰ ਹੈ, ਪਰ ਸਫਾਈ ਬਹੁਤ ਵਧੀਆ ਹੋ ਜਾਂਦੀ ਹੈ, ਬਿਲਕੁਲ ਨਾ ਸਾਫ਼ ਹੋ ਜਾਂਦਾ ਕੱਪੜਾ, ਇੰਨਾ ਅੰਦਰੋਂ ਨਾ ਹਲਕਾ ਪੋਲਾ ਹੋ ਜਾਂਦਾ ਗਾ। ਨਹੀਂ ਪਹਿਲਾਂ ਭਾਰੀ ਭਾਰੀ ਜਿਹਾ ਗਿਚ ਗਿਚਾ ਜਿਹਾ ਲੱਗਦਾ ਆਪਾਂ ਨੂੰ, ਜੋ ਗੰਦਾ ਹੁੰਦਾ। ਤੁਸੀਂ ਵੀ ਦੇਖਿਆ ਕਿੰਨੀ ਗੰਦਗੀ ਨਿਕਲ ਰਹੀ ਹੈ, ਕਿਹੋ ਜਿਹਾ ਰੰਗ ਨਿਕਲ ਰਿਹਾ ਵਿੱਚੋਂ, ਹੈ ਨਾ। ਅਤੇ ਹਰ ਤੀਸਰੇ ਚੌਥੇ ਦਿਨ ਆ ਕੇ ਮੈਂ ਇੱਧਰ ਸਾਫ਼ ਕਰਦੀ ਹਾਂ। ਕਈ ਵਾਰ ਮੈਨੂੰ ਜ਼ਰੂਰਤ ਲੱਗੇ ਦੂਸਰੇ ਦਿਨ ਵੀ ਸਾਫ਼ ਕਰ ਦਿੰਦੀ ਹਾਂ, ਡਿਪੈਂਡ ਕਰਦਾ ਹੈ ਨਾ ਵੀ ਆਪਾਂ ਨੂੰ ਪਤਾ ਲੱਗਣ ਲੱਗ ਜਾਂਦਾ ਕੱਪੜੇ ਤੋਂ। ਅਤੇ ਨਹੀਂ 2 ਦਿਨ ਤਾਂ ਆਰਾਮ ਨਾਲ ਲੰਘ ਹੀ ਜਾਂਦੇ ਨੇ, ਇੱਕ ਵਾਰ ਅੱਛੀ ਤਰ੍ਹਾਂ ਧੋ ਲਈਏ।
ਸਰਦੀ ਵਿੱਚ ਗਰਮ ਪਾਣੀ ਨਾਲ ਧੋ ਲਈਦਾ ਅਤੇ ਗਰਮੀ ਵਿੱਚ ਨੋਰਮਲ ਪਾਣੀ ਨਾਲ। ਅਤੇ ਹੁਣ ਮੈਂ ਆ ਗਈ ਸੀ ਅੰਦਰ, ਮਸ਼ੀਨ 'ਚ ਕੱਪੜੇ ਪਾਏ ਸੀ, ਥੋੜ੍ਹੀ ਬਹੁਤੀ ਕਰਦੀ ਹਾਂ ਸਾਫ਼ ਸਫਾਈ ਕਹਿ ਲਓ, ਸੈਟਿੰਗ ਕਹਿ ਲਓ, ਕਿਉਂਕਿ 2 ਦਿਨ ਹੋ ਗਏ ਸੀ ਮੈਂ ਕਰਿਆ ਨਹੀਂ ਸਾਫ਼ ਸਫਾਈ, ਕੁਛ ਵੀ ਨਹੀਂ ਕਰੀ ਹੈਗੀ। ਬਸ ਲੌਬੀ ਦਾ ਸਿਰਫ ਆਹ ਸੈਂਟਰ ਟੇਬਲ ਹੀ ਮੈਂ ਸਾਫ਼ ਕਰੂੰਗੀ, ਇਸ ਤੋਂ ਬਿਨਾਂ ਕੋਈ ਜ਼ਿਆਦਾ ਕੋਈ ਮੈਂ ਡਸਟਿੰਗ ਨਹੀਂ ਕਰਦੀ ਹੈਗੀ। ਬਸ ਇੰਨਾ ਕੁ ਵੀ ਘਰ ਦੀ ਚਲੋ ਲੁੱਕ ਵਧੀਆ ਜਿਹੀ ਲੱਗੇ ਦੇਖਣ ਨੂੰ, ਇੱਕ ਵਾਰ ਸਾਫ਼ ਸੁਥਰਾ ਜਿਹਾ ਲੱਗੇ, ਉਨੀ ਕੁ ਕਰੂੰਗੀ। ਕਿਉਂਕਿ ਸਿਰ ਹਜੇ ਵੀ 100% ਪ੍ਰੋਪਰਲੀ ਠੀਕ ਨਹੀਂ ਹੋਇਆ ਸੀ, ਕੁਛ ਦਵਾਈ ਦਾ ਨਸ਼ਾ ਜਿਹਾ ਹੋ ਜਾਂਦਾ ਸਰੀਰ 'ਚ ਨਾ, ਲੇਜ਼ੀਨੈਸ ਜਿਹੀ ਆ ਜਾਂਦੀ ਆ। ਮੈਂ ਕਿਹਾ ਚਲੋ ਜਿੰਨੇ ਕੁ ਬਿਨਾਂ ਸਰਦਾ ਨਹੀਂ, ਓਨਾ ਕੁ ਕਰ ਲੈਂਦੀ ਹਾਂ। ਬਸ ਫਿਰ ਆਹ ਸੈਂਟਰ ਟੇਬਲ ਇਕੱਲਾ ਸਾਫ਼ ਕੀਤਾ ਮੈਂ, ਸੋਫੇ ਦਾ ਕੱਪੜਾ ਸੀ ਉਹ ਝਾੜ ਕੇ ਚਲੋ ਸੈੱਟ ਕਰਤਾ। ਥੋੜ੍ਹਾ ਬਹੁਤਾ ਕੁਛ ਨਾ ਕੁਛ ਕਰਨਾ ਪੈਂਦਾ ਹੁੰਦਾ, ਜਮਾਂ ਵੀ ਆਪਾਂ ਬਿਲਕੁਲ ਹੀ ਵੀ ਨਾ ਕਰੀਏ ਫਿਰ ਉਹ ਵੀ ਘਰ ਵਧੀਆ ਨਹੀਂ ਲੱਗਦਾ ਜੇ ਹੱਥ ਹੀ ਨਾ ਲਾਈਏ। ਅਤੇ ਚੇਅਰਸ ਹੀ ਕਰ ਦੂੰਗੀ ਸੈਟਿੰਗ, ਕਿਉਂਕਿ ਕੋਈ ਵੀ ਚੀਜ਼ ਇੱਕ ਵਧੀਆ ਠੀਕ ਪੋਜੀਸ਼ਨ 'ਚ ਪਈ ਹੋਊਗੀ ਤਾਂ ਹੀ ਵਧੀਆ ਲੱਗੂਗੀ, ਹੈ ਨਾ। ਚੇਅਰਸ ਕਰਤੀਆਂ ਸੈੱਟ, ਬਸ ਲੌਬੀ ਦੀ ਥੋੜ੍ਹੀ ਸੈਟਿੰਗ ਕਰਤੀ ਮੈਂ। ਅਤੇ ਇੱਧਰ ਡਾਈਨਿੰਗ ਹਾਲ ਵਾਲੀ ਕਰਟਨਸ ਕਰ ਦੇਣਾ ਸੈੱਟ, ਕਿਉਂਕਿ ਹੈਲਪਰ ਜੋ ਪੋਚਾ ਲਗਾਉਂਦੇ ਉਹ ਇਕੱਠੇ ਕਰਕੇ ਉੱਪਰ ਚੇਅਰ 'ਤੇ ਰੱਖ ਦਿੰਦੀ ਹੁੰਦੀ ਹੈ। ਕਰਟਨ ਸੈੱਟ ਹੋ ਗਏ ਅਤੇ ਉੱਧਰੋਂ ਡਸਟਬਿਨ ਭਰਿਆ ਪਿਆ ਸੀ, ਖਾਲੀ ਕਰਨ ਵਾਲਾ ਸੀ, ਕੂੜਾ ਸੁੱਟਣ ਵਾਲਾ ਸੀਗਾ। ਇਹ ਵੀ ਬਾਹਰ ਖਾਲੀ ਕਰ ਹੀ ਆਵਾਂ, ਫਿਰ ਸਮੈਲ ਆਉਣ ਲੱਗ ਜਾਂਦੀ ਜਦੋਂ ਭਰਿਆ ਹੋਵੇ ਤਾਂ ਵੈਸੇ ਵੀ ਅੱਛਾ ਨਹੀਂ ਲੱਗਦਾ ਹੈਗਾ, ਖਾਲੀ ਕਰਨਾ ਪੈਂਦਾ। ਅਤੇ ਇਹ ਵੀ ਮੈਂ ਡਸਟਬਿਨ ਬਾਹਰ ਲੈ ਜਾਣੀ ਕੱਢ ਕੇ ਖਾਲੀ ਕਰਕੇ, ਅਤੇ ਇਹਨੂੰ ਬਕੇਟ ਨੂੰ ਧੋ ਕੇ ਬਾਹਰ ਹੀ ਰੱਖ ਦੂੰਗੀ। ਇੰਨੇ ਕੁ ਕੰਮ ਜਿਹੜੇ ਹੁੰਦੇ ਨੇ ਡੇਲੀ ਕਰਨੇ ਹੀ ਪੈਂਦੇ ਨੇ। ਹੁਣ ਧੋ ਰਹੀ ਸੀ ਲੌਬੀ ਵਾਲਾ ਵਾਸ਼ ਬੇਸਿਨ, ਇਹ ਵੀ ਡੇਲੀ ਰੂਟੀਨ ਦਾ ਹੀ ਹਿੱਸਾ, ਇੱਕ ਦਿਨ ਨਾ ਕਰੋ ਫਿਰ ਬਹੁਤ ਬਹੁਤ ਗੰਦਾ ਲੱਗਦਾ, ਦੇਖਣ ਨੂੰ ਵੀ ਚੰਗਾ ਲੱਗਦਾ ਹੈ ਨਾ। ਅਤੇ ਕੰਮ ਘੱਟ ਵੱਧ ਹੋਈ ਜਾਂਦੇ ਹੁੰਦੇ ਨੇ। ਅੱਜ ਬਹੁਤ ਹਲਕੇ ਫੁਲਕੇ ਜਿਹੇ ਕੰਮ ਕਰੇ ਨੇ, ਬਸ ਮੈਨੂੰ ਐਂ ਹੋ ਗਿਆ ਜਿੰਨਾ ਟਾਈਮ ਮਸ਼ੀਨ 'ਚ ਕੱਪੜੇ ਧੋਤੇ ਜਾ ਰਹੇ ਨੇ ਓਨਾ ਟਾਈਮ ਚਲੋ ਕੁਛ ਨਾ ਕੁਛ ਮੈਂ ਅੰਦਰ ਕਰ ਲਾਂ, ਹੈ ਨਾ। ਅਤੇ ਜਿੰਨੇ ਕੁ ਬਿਨਾਂ ਸਰਦਾ ਨਹੀਂ ਥੋੜ੍ਹੇ ਬਹੁਤੇ ਕੰਮ ਜਿਵੇਂ ਕਰ ਲਏ। ਬਾਕੀ ਕੱਲ੍ਹ ਤੋਂ ਸ਼ੁਰੂ ਕਰੂੰਗੀ ਸਾਫ਼ ਸਫਾਈ, ਥੋੜ੍ਹੀ ਡਸਟਿੰਗ ਵਗੈਰਾ। ਥੋੜ੍ਹੀ ਆਪਦੀ ਸਿਹਤ ਠੀਕ ਹੋਵੇ, ਆਪਦਾ ਚਿੱਤ ਠੀਕ ਹੋਵੇ, ਫੇਰ ਹੀ ਵਧੀਆ ਲੱਗਦਾ ਕੰਮ ਕਰਨਾ, ਹੈ ਨਾ। ਤੁਹਾਨੂੰ ਜੇ ਕੋਈ ਆਪਣਾ ਕੋਈ ਦੁੱਖ ਦਾ ਸੁੱਖ ਦਾ ਤਾਂ ਦਿਲ ਨਹੀਂ ਕਰਦਾ ਕੰਮ ਕਰਨ ਨੂੰ, ਫਿਰ ਹੁੰਦਾ ਹੀ ਨਹੀਂ, ਕੰਮ ਹੀ ਨਹੀਂ ਹੁੰਦਾ ਹੈਗਾ ਫਿਰ। ਵਾਸ਼ ਬੇਸਿਨ ਵੀ ਹੋ ਗਿਆ ਕਲੀਨ, ਸਾਫ਼ ਹੋ ਗਿਆ। ਅਤੇ ਹੈਂਡ ਟੋਵਲ ਵੀ ਕਰਤਾ ਮੈਂ ਚੇਂਜ, ਇੱਕ ਫਰੈਸ਼ ਧੋਤਾ ਹੋਇਆ ਇੱਥੇ ਲਗਾਤਾ। ਅਤੇ ਹੁਣ ਮੈਂ ਲੱਗ ਗਈ ਸੀ ਬਾਥਰੂਮ ਸਾਫ਼ ਕਰਨ। ਬਾਥਰੂਮ ਦੀ ਵੀ ਡੀਪ cleaning ਕਰਨੀ ਸੀ, ਫਿਰ ਜਿਸ ਦਿਨ ਡੀਪ cleaning ਕਰਦੇ ਆ ਨਾ ਅਤੇ ਅੱਧਾ ਪੌਣਾ ਘੰਟਾ ਆਰਾਮ ਨਾਲ ਮੈਨੂੰ ਲੱਗ ਜਾਂਦਾ, 35 ਮਿੰਟ 40 ਮਿੰਟ ਇੰਨਾ ਕੁ ਟਾਈਮ ਲੱਗ ਜਾਂਦਾ। ਮੈਂ ਨੋਟ ਵੀ ਕਰਕੇ ਦੇਖਿਆ, because deep cleaning ਵਿੱਚ ਸਾਰਾ ਕੁਛ ਹੀ ਆ ਜਾਂਦਾ ਹੈ ਨਾ, ਬਾਥਰੂਮ ਦੀਆਂ ਵਾਲਸ ਵੀ ਸਾਫ਼ ਕਰਨੀਆਂ ਅਤੇ wash basin, toilet seat, floor ਸਾਰਾ ਕੁਛ ਸਾਫ਼ ਕਰਨਾ। ਅਤੇ ਬਾਥਰੂਮ ਦੀ ਫੱਟੀ ਮੱਗ ਇਹ ਵੀ ਸਾਫ਼ ਕਰਨ ਵਾਲਾ ਸੀਗਾ। ਫਿਰ ਮੈਂ ਕਿਹਾ ਚਲੋ ਸ਼ਾਮ ਨੂੰ ਕਰ ਲੂੰਗੀ ਮੈਂ ਬਾਹਰ ਕੱਢ ਕੇ ਇਹਨਾਂ ਨੂੰ ਸਾਫ਼, ਜਾਂ ਫਿਰ ਨੈਕਸਟ ਡੇ ਕਰ ਲੂੰਗੀ।
ਉਹ ਵੀ ਕਰੂੰਗੀ। ਅਤੇ ਬਾਕੀ ਇਹ ਸਾਰੇ ਜੀ ਵਾਲਸ ਵਗੈਰਾ ਅੱਛੀ ਤਰ੍ਹਾਂ ਹੀ ਕਰ ਲੂੰਗੀ ਕਲੀਨ, ਸਰਫ ਲੈ ਕੇ ਅਤੇ ਰੈੱਡ ਹਾਰਪਿਕ ਲੈ ਕੇ ਕਰ ਰਹੀ ਹਾਂ ਸਾਫ਼। ਚੌਥੇ ਪੰਜਵੇਂ ਦਿਨ ਡੀਪ cleaning ਕਰਨੀ ਪੈਂਦੀ ਹੈ ਬਾਥਰੂਮ ਦੀ, 4 ਦਿਨਾਂ ਤੋਂ, 5 ਦਿਨਾਂ ਤੋਂ। ਊਂ ਚਲੋ ਟੋਇਲਟ ਸੀਟ ਅਤੇ ਵਾਸ਼ ਬੇਸਿਨ ਉਹ ਮੈਂ ਡੇਲੀ ਵਾਂਗੂ ਹੀ ਕਲੀਨ ਕਰ ਦਿੰਦੀ ਹੁੰਦੀ ਹਾਂ, ਅਤੇ ਟਾਇਲਸ ਚੌਥੇ ਪੰਜਵੇਂ ਦਿਨ ਸਾਫ਼ ਕਰ ਦਿੰਦੀ ਹੁੰਦੀ ਹਾਂ। ਉੱਦਣ ਫਿਰ ਨਾਲ ਦੀ ਨਾਲ ਫਲੋਰ ਵੀ ਸਾਫ਼ ਹੋ ਜਾਂਦਾ, ਵਾਲ ਟਾਇਲਸ ਵੀ ਸਾਫ਼ ਹੋ ਜਾਂਦੀਆਂ ਨੇ। ਸਾਫ਼ ਕਰਨ ਤੋਂ ਬਾਅਦ ਨਾ ਬਾਥਰੂਮ ਇੱਕ ਅਲੱਗ ਜਿਹੀ ਲੁੱਕ ਨਿਕਲ ਕੇ ਆਉਂਦਾ ਅਤੇ ਆਪ ਨੂੰ ਵੀ ਬਹੁਤ ਵਧੀਆ ਲੱਗਦਾ ਫਿਰ ਸਾਫ਼ ਸਫਾਈ ਕਰਕੇ। ਉਹੀ ਗੱਲ, ਗੰਦਗੀ ਤਾਂ ਅੱਛੀ ਨਹੀਂ ਲੱਗਦੀ ਬਿਲਕੁਲ ਵੀ, ਕੋਈ ਚੀਜ਼ ਗੰਦੀ ਪਈ ਹੋਵੇ ਅਤੇ ਆਪਦੇ ਆਪ ਨੂੰ ਹੀ ਜਾਂ ਖਿਝ ਆਉਣ ਲੱਗ ਜਾਂਦੀ, ਘਬਰਾਹਟ ਜਿਹੀ ਹੋਣ ਲੱਗ ਜਾਂਦੀ ਆ। ਸਫਾਈ ਵਧੀਆ ਲੱਗਦੀ ਆ, ਕੋਈ ਵੀ ਚੀਜ਼ ਸਫਾਈ ਕਰਕੇ ਹਟੀ ਫਿਰ ਦਿਲ ਕਰਦਾ ਵੀ ਉਹਨੂੰ ਦੇਖੀ ਚਲੋ ਅੱਜ ਕਿੰਨਾ ਸਾਫ਼ ਹੋ ਗਿਆ, ਅਤੇ ਮਨ ਵੀ ਖੁਸ਼ ਹੁੰਦਾ ਕਿ ਅੱਜ ਆਪਾਂ ਆਹ ਚੀਜ਼ ਦੀ ਸਫਾਈ ਕਰੀ ਆ, ਵੀ ਚਲੋ ਬਹੁਤ ਵਧੀਆ ਕੰਮ ਹੋ ਗਿਆ, ਆਪ ਨੂੰ ਵੀ ਅੱਛਾ ਫੀਲ ਹੁੰਦਾ। ਅਤੇ ਹੁਣ ਮੈਂ ਧੋ ਲਏ ਸੀ ਕੱਪੜੇ। ਕੱਪੜੇ ਧੋਣ ਤੋਂ ਪਹਿਲਾਂ ਮੈਂ ਦੇਖਿਆ ਮਸ਼ੀਨ ਨਾ ਹਾਲੇ 10-15 ਮਿੰਟ ਉਹਨੇ ਲੈਣੇ ਸੀਗੇ, ਉਹਦਾ ਟਾਈਮ ਪਿਆ ਸੀ 10-15 ਮਿੰਟਾਂ ਦਾ। ਫਿਰ ਮੈਂ ਕਿਹਾ ਚਲੋ ਮੈਂ ਨਹਾ ਲਾਂ ਪਹਿਲਾਂ। ਫਿਰ ਮੈਂ ਨਹਾ ਵੀ ਆਈ ਸੀ, ਨਹਾ ਕੇ ਫਿਰ ਮੈਂ ਆ ਕੇ ਮਸ਼ੀਨ 'ਚੋਂ ਕੱਪੜੇ ਕੱਢੇ, ਕੱਪੜੇ ਧੋਤੇ ਪਏ ਸੀਗੇ, ਟਾਈਮਰ ਪੂਰਾ ਹੋ ਗਿਆ ਸੀ ਮਸ਼ੀਨ ਦਾ। ਅਤੇ ਹੁਣ ਮੈਂ ਕਿਹਾ ਕੱਪੜੇ ਵੀ ਸੁੱਕਣੇ ਪਾ ਦਾਂ। ਧੁੱਪ ਵੀ ਹੈਗੀ ਸੀ ਪਰ ਬਹੁਤ ਹਲਕੀ ਧੁੱਪ ਸੀ, ਇੰਨੀ ਤੇਜ਼ ਧੁੱਪ ਨਹੀਂ ਸੀ ਜਿਵੇਂ ਰੋਜ਼ ਹੁੰਦੀ ਆ, ਥੋੜ੍ਹੀ ਬੱਦਲਵਾਈ ਵੀ ਸੀ। ਕੱਪੜੇ ਦਾ ਕੰਮ ਮੈਂ ਕਿਹਾ ਖਤਮ ਹੋ, ਕਿਉਂਕਿ ਗਰਮੀ 'ਚ ਪਤਾ ਰੋਜ਼ ਦੇ ਹੀ ਕੱਪੜੇ ਰੋਜ਼ 'ਤੇ, ਜੇ ਮੈਂ ਅੱਜ ਨਾ ਧੋਂਦੀ ਕੱਲ੍ਹ ਨੂੰ ਇਸ ਤੋਂ ਵੀ ਜ਼ਿਆਦਾ ਹੋ ਜਾਣੇ, ਕਿਉਂਕਿ ਅੱਜ ਮੈਨੂੰ ਲੱਗਦਾ ਚੌਥੇ ਦਿਨ ਕੱਪੜੇ ਧੋ ਰਹੀ ਹਾਂ ਅੱਜ 4 ਦਿਨਾਂ ਤੋਂ। ਅਤੇ ਕੁਛ ਤਾਂ ਮੈਂ ਹਾਲੇ ਕੱਪੜੇ ਮੈਂ ਛੱਡ ਤੇ ਜਿਹੜੇ ਵੀ ਮੈਨੂੰ ਲੱਗਿਆ ਚੱਲ ਇੱਕ ਦਿਨ ਠਹਿਰ ਕੇ ਫੇਰ ਧੋ ਲੂੰਗੀ। ਆਪਦੇ ਰੂਮ ਦੀ ਬੈੱਡਸ਼ੀਟ ਚੇਂਜ ਕਰਨੀ ਸੀ, ਮੈਂ ਉਹ ਵੀ ਨਹੀਂ ਕੀਤੀ, ਇੱਕ ਦਿਨ ਮੈਂ ਠਹਿਰ ਕੇ ਕਰੂੰਗੀ, ਨਹੀਂ ਕੱਪੜੇ ਬਹੁਤ ਜ਼ਿਆਦਾ ਇਕੱਠੇ ਹੋ ਜਾਣਗੇ ਹੁਣ। ਵੀ ਜਿੰਨੇ ਕੁ ਲਾਂਡਰੀ ਬਕਟ 'ਚ ਪਈ ਸੀ ਮੈਂ ਓਨੇ ਕੁ ਮਸ਼ੀਨ 'ਚ ਪਾਏ ਨੇ। ਅਤੇ ਇੱਦਾਂ ਬਸ ਇਹ ਡੇਲੀ ਦੇ ਕੱਪੜੇ ਹੋ ਜਾਂਦੇ ਨੇ। ਧੋ ਲਓ ਕੱਪੜੇ ਹੈ ਨਾ, ਫਿਰ ਉਹਨਾਂ ਦੀ ਅਲਟਾ ਪਲਟੀ ਵੀ ਕਰਨੀ ਪੈਂਦੀ ਆ। ਅੱਧੇ ਪੌਣੇ ਘੰਟੇ ਬਾਅਦ ਆ ਕੇ ਇਹਨਾਂ ਦੇ ਆਸੇ ਪਾਸੇ ਪਲਟਾਉਂਗੀ, ਫਿਰ ਜਲਦੀ ਸੁੱਕ ਜਾਣਗੇ, ਨਾਲ ਫਿਰ ਰੰਗ ਵੀ ਨਹੀਂ ਖਰਾਬ ਹੁੰਦਾ ਕੱਪੜਿਆਂ ਦਾ। ਜੇ ਆਪਾਂ ਇੱਕ ਪਾਸੇ ਇਹਨਾਂ ਨੂੰ ਪਾਈ ਰੱਖੀਏ, ਮੁੜ ਕੇ ਛੇੜੀਏ ਨਾ, ਵੀ ਚਲੋ ਸ਼ਾਮ ਨੂੰ ਉਤਾਰਾਂਗੇ, ਫਿਰ ਰੰਗ ਵੀ ਧੁੱਪੇ ਖਰਾਬ ਹੋ ਜਾਂਦਾ ਕੱਪੜਿਆਂ ਦਾ। ਅਤੇ ਕੱਪੜੇ ਪਾ ਦੂੰਗੀ ਸੁੱਕਣੇ, ਛੋਟੇ ਕੱਪੜੇ ਜਿਹੜੇ ਉਹ ਸਟੈਂਡ 'ਤੇ ਪਾ ਦੂੰਗੀ ਸੁੱਕਣੇ। ਟਾਈਮ ਹੋ ਗਿਆ 1 ਵਜੇ ਦਾ। ਮੈਂ ਹੁਣ ਬਾਹਰੋਂ ਫ੍ਰੀ ਹੋ ਕੇ ਆਈ ਹਾਂ, ਕੱਪੜੇ ਸੁੱਕਣੇ ਪਾ ਕੇ, ਹੁਣ ਲੈ ਕੇ ਆਈ ਹਾਂ ਫਰੂਟ, ਫਰੂਟ ਖਾਊਂਗੀ। ਅੱਜ ਮੈਂ ਕੰਮ ਹੀ ਲੇਟ ਸ਼ੁਰੂ ਕਰਿਆ, ਇਸ ਕਰਕੇ ਕੰਮ ਲੇਟ ਖਤਮ ਹੋਏ ਨੇ, ਹੈ ਨਾ, ਕਿਉਂਕਿ ਸਵੇਰੇ ਉੱਠੀ ਮੇਰਾ ਸਿਰ ਬਹੁਤ ਬਹੁਤ ਜ਼ਿਆਦਾ ਦੁਖ ਰਿਹਾ ਸੀ। ਚਾਹ ਪੀ ਕੇ ਮੈਂ ਪਹਿਲਾਂ ਮਾਈਗ੍ਰੇਨ ਦੀ ਦਵਾਈ ਲਈ, ਉਸ ਤੋਂ ਬਾਅਦ ਮੈਂ ਥੋੜ੍ਹਾ ਲੇਟੀ ਅਤੇ ਫਿਰ ਸਿਰ ਠੀਕ ਹੋਇਆ ਜਦੋਂ ਫਿਰ ਮੈਂ ਕੰਮ ਸ਼ੁਰੂ ਕੀਤੇ ਨੇਗੇ। ਅਤੇ 2 ਦਿਨ ਹੋ ਗਏ, 2 ਦਿਨ 3 ਦਿਨ ਹੋ ਗਏ ਕੋਈ ਨਾ ਮੈਂ ਕੋਈ ਵੀਡੀਓ ਬਣਾਈ ਆ, ਨਾ ਮੈਂ ਕੋਈ ਖਾਸ ਕੰਮ ਧੰਦੇ ਕਰੇ ਨੇ, ਕਿਉਂਕਿ ਜਿਹੜੀ ਮੈਂਟਲੀ ਹਾਲਤ ਸੀ ਉਹ ਠੀਕ ਨਹੀਂ ਸੀ, ਮੈਂਟਲੀ ਬਹੁਤ ਅਪਸੈਟ ਸੀਗੀ ਮੈਂ।
ਪਰ ਤੁਹਾਡੇ ਬਹੁਤ ਸਾਰੇ ਕਮੈਂਟ ਆਏ, ਇੰਸਟਾਗ੍ਰਾਮ 'ਤੇ ਵੀ ਆਏ, ਪਰਸਨਲੀ ਮੈਨੂੰ WhatsApp 'ਤੇ ਵੀ ਆਏ, YouTube 'ਤੇ ਵੀ ਕਮੈਂਟਸ ਆਏ ਭੈਣਾਂ ਦੇ ਵੀ ਤੁਸੀਂ ਠੀਕ ਹੋ, ਤੁਹਾਡੀ ਸਿਹਤ ਠੀਕ ਹੈ, ਤੁਸੀਂ ਵੀਡੀਓ ਕਿਉਂ ਨਹੀਂ ਅਪਲੋਡ ਕਰ ਰਹੇ। ਬਹੁਤ ਬਹੁਤ thank you ਤੁਹਾਡਾ ਸਾਰਿਆਂ ਦਾ, ਬਹੁਤ ਬਹੁਤ ਧੰਨਵਾਦ ਇੰਨਾ ਪਿਆਰ ਦੇਣ ਲਈ, ਮੇਰੀ ਇੰਨੀ ਕੇਅਰ ਕਰਨ ਵਾਸਤੇ, ਹੈ ਨਾ। ਕਿਉਂਕਿ ਨਾ ਕਈ ਵਾਰ ਕੀ ਹੁੰਦਾ ਕਿ ਖੂਨ ਦੇ ਰਿਸ਼ਤਿਆਂ ਨਾਲੋਂ ਦਿਲ ਦੇ ਰਿਸ਼ਤੇ ਕਿਤੇ ਜ਼ਿਆਦਾ ਵਧੀਆ ਹੁੰਦੇ ਨੇ। ਉਹਨਾਂ ਦਿਲ ਦੇ ਰਿਸ਼ਤਿਆਂ ਤੋਂ ਆਪਾਂ ਨੂੰ ਜ਼ਿਆਦਾ ਪਿਆਰ ਮਿਲਦਾ। ਗੱਲ ਪਿਆਰ ਦੀ, ਕੇਅਰ ਦੀ ਹੁੰਦੀ ਹੈਗੀ। ਅਤੇ ਜਿਵੇਂ ਤੁਸੀਂ ਪੁੱਛ ਰਹੇ ਸੀ ਮੈਸੇਜ ਕਰਕੇ ਤੁਹਾਡੀ ਸਿਹਤ ਠੀਕ ਆ, ਤੁਸੀਂ ਵੀਡੀਓ ਕਿਉਂ ਨਹੀਂ ਪਾ ਰਹੇ ਹੈਗੇ, ਬਹੁਤ ਬਹੁਤ thank you ਤੁਹਾਡਾ, ਬਹੁਤ ਬਹੁਤ ਧੰਨਵਾਦ, ਤੁਸੀਂ ਇੰਨਾ ਫਿਕਰ ਕੀਤਾ, ਮੈਨੂੰ ਮੈਸੇਜ ਕੀਤਾ, ਹੈ ਨਾ। ਬਲਕਿ ਆਪਣਾ ਕੋਈ ਖੂਨ ਦਾ ਰਿਸ਼ਤਾ ਨਹੀਂ, ਜਸਟ ਆਪਾਂ YouTube 'ਤੇ ਇੱਕ ਫੈਮਿਲੀ ਬਣੇ ਹੋਏ ਆਂਗੇ। ਜੋ ਤੁਸੀਂ ਰੋਜ਼ ਵੀਡੀਓਜ਼ ਦੇਖਦੇ ਹੋ, ਮੈਂ ਤੁਹਾਡੇ ਰੋਜ਼ ਕਮੈਂਟਸ ਪੜ੍ਹਦੀ ਹਾਂ ਅਤੇ ਬਸ ਇੱਕ ਦੂਜੇ ਨਾਲ ਆਪਾਂ ਜੁੜ ਜਾਂਦੇ ਹਾਂ, ਆਪਾਂ ਨੂੰ ਇੱਕ ਦੂਜੇ ਦਾ ਮੋਹ ਪਿਆਰ ਆਉਣ ਲੱਗ ਜਾਂਦਾ। ਬਸ ਇਹੀ ਗੱਲ ਹੁੰਦੀ ਹੈਗੀ, ਇਹੀ ਦਿਲ ਦੇ ਰਿਸ਼ਤੇ ਹੁੰਦੇ ਨੇਗੇ। ਅਤੇ ਬਹੁਤ ਬਹੁਤ thank you ਤੁਹਾਡਾ, ਬਹੁਤ ਬਹੁਤ ਧੰਨਵਾਦ। ਮੈਂ ਆਪਣੇ ਆਪ ਨੂੰ ਇਸ ਗੱਲ ਲਈ ਲੱਕੀ ਸਮਝਦੀ ਹਾਂ ਕਿ ਜੇ ਮੈਂ ਇੱਕ ਦਿਨ ਵੀਡੀਓ ਨਾ ਪਾਵਾਂ, ਮੈਨੂੰ ਤੁਹਾਡੇ ਪਰਸਨਲੀ ਬਹੁਤ ਕਮੈਂਟਸ ਆਉਂਦੇ ਨੇ, ਤੁਸੀਂ ਵੀਡੀਓ ਨੂੰ ਕਿਉਂ ਨਹੀਂ ਪਾਈ, ਤੁਸੀਂ ਫਿਕਰ ਕਰਦੇ ਹੋ, ਯਾਨੀ ਕਿ ਮੇਰਾ ਬਹੁਤ ਵਧੀਆ ਚੀਜ਼ ਇਹ ਮੈਨੂੰ ਲੱਗੀ। ਮੈਨੂੰ ਆਏ YouTube ਤੋਂ ਮੈਨੂੰ ਕੋਈ ਪੈਸੇ ਦਾ ਕੋਈ ਲਾਲਚ ਨਹੀਂ ਹੈਗਾ ਕਿ ਮੈਂ ਇੰਨੇ ਪੈਸੇ ਕਮਾਵਾਂ। ਮੈਂ ਕਦੇ ਵੀ ਵਾਹਿਗੁਰੂ ਅੱਗੇ ਇਹ ਅਰਦਾਸ ਨਹੀਂ ਕੀਤੀ ਕਿ ਮੇਰੀ YouTube ਬਹੁਤ ਵਧੀਆ ਚੱਲੇ, ਬਹੁਤ ਵਿਊਜ਼ ਆਉਣ, ਬਹੁਤ ਪੈਸਾ ਮਿਲੇ ਮੈਨੂੰ। ਮੈਂ ਕਦੇ ਵੀ ਅਰਦਾਸ ਨਹੀਂ ਕੀਤੀ। ਮੈਂ ਸੋਚਦੀ ਹੁੰਦੀ, ਮੈਂ ਗਗਨਦੀਪ ਤੂੰ ਆਹ ਤਾਂ ਰੱਬ ਤੋਂ ਕਦੇ ਮੰਗਿਆ ਨਹੀਂ ਹੈਗਾ ਜਿਹੜਾ ਤੂੰ ਕੰਮ ਸ਼ੁਰੂ ਕੀਤਾ। ਫਿਰ ਮੈਂ ਕਹਿ ਦਿੰਦੀ ਨਹੀਂ, ਰੱਬ ਦਾ ਦਿੱਤਾ ਸਾਰਾ ਕੁਛ ਆ, ਜਿਵੇਂ ਕੁਛ ਚੱਲੀ ਜਾਂਦਾ, ਜਿਵੇਂ ਜੋ ਕੁਛ ਮੇਰੀ ਝੋਲੀ 'ਚ ਰੱਬ ਪਾਈ ਜਾਂਦਾ ਠੀਕ ਹੈ, ਹੈ ਨਾ। ਵੀ ਇਹ ਚੀਜ਼ ਦਾ ਮੈਂ ਲਾਲਚ ਨਹੀਂ ਕਰਨਾ ਹੈਗਾ। ਮੈਂ ਕਦੇ ਵੀ ਅਰਦਾਸ ਨਹੀਂ ਕੀਤੀ ਇਸ ਕੰਮ ਪਿੱਛੇ। ਪਰ ਜਿਹੜੇ ਤੁਹਾਡੇ ਪੋਜ਼ੀਟਿਵ ਕਮੈਂਟਸ ਆਉਂਦੇ ਨੇ ਵੀਡੀਓਜ਼ 'ਤੇ, ਤੁਸੀਂ ਮੈਨੂੰ ਪਿਆਰ ਦਿੰਦੇ ਹੋ, ਮੇਰੇ ਕੰਮ ਨੂੰ ਪਿਆਰ ਦਿੰਦੇ ਹੋ, ਹੈ ਨਾ, ਅਤੇ ਉਹੀ ਮੈਂ ਕਹਿੰਦੀ ਸਭ ਤੋਂ ਵੱਡੀ ਚੀਜ਼ ਉਹੀ ਆ ਵੀ ਜਿਹੜੀ ਮੈਂ YouTube 'ਤੇ ਆ ਕੇ ਵੀਡੀਓਜ਼ ਦੇ ਥਰੂ ਮੈਂ ਥੋੜ੍ਹਾ ਪਿਆਰ ਖੱਟਿਆ, ਅਤੇ ਉਹ ਮੈਨੂੰ ਸਭ ਤੋਂ ਵੱਡੀ ਚੀਜ਼ ਲੱਗਦੀ ਜਿਹਦਾ ਕੋਈ ਮੁੱਲ ਵੀ ਨਹੀਂ ਹੈਗਾ। ਜੇ ਆਪਾਂ ਪੈਸੇ ਨਾਲ ਇਹ ਪਿਆਰ ਖਰੀਦੀਏ, ਪੈਸੇ ਨਾਲ ਇੰਨੇ ਪੋਜ਼ੀਟਿਵ ਕਮੈਂਟਸ ਖਰੀਦੀਏ, ਉਹ ਵੀ ਨਹੀਂ ਆਉਂਦੇ ਹੈਗੇ। ਵੀ ਇਸ ਗੱਲ ਮੈਂ ਲੱਕੀ ਸਮਝਦੀ ਕਿ ਮੇਰੇ ਵੀਡੀਓਜ਼ 'ਤੇ ਕੋਈ ਨੈਗੇਟਿਵ ਕਮੈਂਟ ਨਹੀਂ ਆਉਂਦਾ ਹੈਗਾ। ਇਸ ਗੱਲ ਦੀ ਮੈਂ ਬਹੁਤ ਬਹੁਤ ਧੰਨਵਾਦੀ ਹਾਂ ਤੁਹਾਡੀ ਸਾਰਿਆਂ ਦੀ ਕਿ ਇੰਨੀ ਵਧੀਆ ਮੈਨੂੰ ਆਡੀਅੰਸ ਮਿਲੀ ਹੈ, ਇੰਨੇ ਵਧੀਆ ਮੈਨੂੰ ਵਿਊਅਰਸ ਮਿਲੇ ਨੇ ਜਿਨ੍ਹਾਂ ਦੀ ਸੋਚ ਇੰਨੀ ਵਧੀਆ, ਕੋਈ ਇੰਨੇ ਸੋਹਣੇ ਕਮੈਂਟਸ ਕਰਦੇ ਨੇਗੇ। ਸੋ ਹੁਣ ਕਰਦੇ ਵੀਡੀਓ the and. ਇਹ ਸੀ ਮੇਰੀ ਅੱਜ ਦੀ ਵੀਡੀਓ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ thank you. Video ਅੱਛੀ ਲੱਗੀ ਤਾਂ ਪਲੀਜ਼ ਲਾਈਕ, ਸ਼ੇਅਰ, ਕਮੈਂਟ ਕਰਨਾ ਤੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਹੋਇਆ ਸਬਸਕ੍ਰਾਈਬ ਕਰ ਲਿਓ। ਮਿਲਾਂਗੇ ਇੱਕ ਹੋਰ ਵੀਡੀਓ ਲੈ ਕੇ, ਤਦ ਤੱਕ ਲਈ ਸਤਿ ਸ਼੍ਰੀ ਅਕਾਲ।